ਇੱਕ ਅੱਧੇ ਦਿਨ, ਦੋ ਦਿਨਾਂ ਵਿੱਚ ਐਲਾਨ ਹੋ ਜਾਊਗਾ ਟਿਕਟ ਦਾ। ਮਹੀਨਾ ਪਿਆ ਜੀ, ਕਾਂਗਰਸ ਵਰਕਰ ਹੈਗਾ ਬਹੁਤ, ਕਾਂਗਰਸ ਵਰਕਰ ਬਹੁਤ ਜੋਸ਼ ਹੈ। ਸਾਰੀਆਂ ਪਾਰਟੀਆਂ ਚੰਗੀਆਂ ਹੁੰਦੀਆਂ, ਉਹਦੇ ਵਿੱਚ ਬੰਦੇ ਹੀ ਮਾੜੇ ਹੁੰਦੇ ਨੇ, ਬੰਦੇ ਹੀ ਧੋਖੇਬਾਜ਼ ਹੁੰਦੇ ਨੇ ਜਿਹੜੇ ਇੱਧਰ ਉੱਧਰ ਜਾਂਦੇ ਨੇ ਜਾਂ ਕਰਦੇ ਨੇ। ਸਾਨੂੰ ਕਿਸੇ ਹੋਰ ਪਾਰਟੀਆਂ ਦੀ ਡਰਨ ਦੀ ਲੋੜ ਨਹੀਂ, ਅਕਾਲੀ ਦਲ ਦੇ ਜਾਂ ਆਪ ਦੇ, ਸਾਨੂੰ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ ਜੀ। ਉਹ ਤਾਂ ਜੀ 1 ਜੂਨ ਨੂੰ ਵੋਟਾਂ ਪੈਣੀਆਂ, 4 ਜੂਨ ਨੂੰ ਪਤਾ ਲੱਗ ਹੀ ਜਾਏਗਾ ਵੀ 13 ਜ਼ੀਰੋ ਹੁੰਦਾ ਜਾਂ ਕਿਹੜਾ ਜ਼ੀਰੋ ਹੁੰਦਾ, ਉਹ ਲੱਗ ਹੀ ਜਾਏਗਾ ਜੀ। ਕਾਂਗਰਸ ਪਾਰਟੀ ਜਿਹਨੂੰ ਵੀ ਟਿਕਟ ਦੇਗੀ, ਜਿਹਨੂੰ ਵੀ ਲਿਆਏਗੀ, ਸਾਡੇ ਸਿਰ ਮੱਥੇ। ਅਸੀਂ ਕਾਂਗਰਸ ਵਰਕਰ ਦੇ ਅਸੀਂ ਜੋਸ਼ੋ ਖਰੋਸ਼ ਨਾਲ ਪੂਰਾ ਦੱਬ ਕੇ ਪਾਰਟੀ ਲਈ ਕੰਮ ਕਰਾਂਗੇ ਜੀ। ਸਾਡਾ ਆਪਣਾ ਵਰਕਰ ਦੇ ਵਿੱਚ ਜੋਸ਼ ਹੈ, ਅਸੀਂ ਦੱਬ ਕੇ ਕਾਂਗਰਸ ਦੇ ਕੈਂਡੀਡੇਟ ਨੂੰ ਦੱਬ ਕੇ ਵੋਟਾਂ ਪਾ ਕੇ ਦੱਬ ਕੇ ਜਿਤਾਵਾਂਗੇ।
Jan Hetaishi, TRP नहीं, भरोसा आपका।
ਹਿਤੈਸ਼ੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਗੱਲ ਕਰੀਏ ਚੋਣਾਂ ਨੂੰ ਲੈ ਕੇ, ਜਿੱਥੇ ਬੁਗੁਲ ਵੱਜ ਚੁੱਕਾ ਹੈ, 1 ਜੂਨ ਨੂੰ ਜਿਹੜੀਆਂ ਚੋਣਾਂ ਹੋ ਰਹੀਆਂ, ਹਰੇਕ ਸਿਆਸੀ ਪਾਰਟੀ ਵੱਲੋਂ ਆਪਣੇ ਜਿਹੜੇ ਕੈਂਡੀਡੇਟ ਜਿਹੜੇ ਅਨਾਉਂਸ ਵੀ ਕਰ ਦਿੱਤੇ ਗਏ ਆ। ਜੇ ਗੱਲ ਕਰੀਏ ਕਾਂਗਰਸ ਦੀ ਤਾਂ ਹਲੇ ਵੀ ਜਿਹੜਾ ਘਮਾਸਾਨ ਚੱਲਦਾ ਪਿਆ, ਟਿਕਟ ਕਿਸ ਨੂੰ ਮਿਲੇਗੀ ਤੇ ਲਗਾਤਾਰ ਜਿਹੜੀਆਂ ਕਾਂਗਰਸ ਕਰ ਵੀ ਨੇ। ਸਰ, ਕੀ ਨਾਮ ਹੈ ਪਹਿਲਾਂ?
ਮੇਰਾ ਨਾਮ ਗੁਰਮੀਤ ਸਿੰਘ ਰੰਗਾ ਮੈਦਾਨ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਦੇ ਵਿੱਚ ਹਲੇ ਤੱਕ ਟਿਕਟ ਅਨਾਉਂਸ ਨਹੀਂ ਹੋਈ, ਇੱਕ ਮਹੀਨੇ ਦੇ ਕਰੀਬ ਰਹਿ ਗਿਆ, ਕਿਸ ਤਰ੍ਹਾਂ ਫਿਰ ਪ੍ਰਚਾਰ ਕਰਾਂਗੇ ਆਪਾਂ ਤੇ ਕਿਸ ਨੂੰ ਲੱਗਦਾ ਕਿ ਟਿਕਟ ਮਿਲਣੀ ਚਾਹੀਦੀ?
ਜੀ, ਇੱਕ ਮਹੀਨਾ ਜੇ ਤਕਰੀਬਨ ਪਿਆ ਜੀ, ਇੱਕ ਮਹੀਨਾ 10-12 ਦਿਨ ਪਏ ਆ ਮੇਰੇ ਖਿਆਲ, ਇੱਕ ਅੱਧੇ ਦਿਨ, ਦੋ ਦਿਨਾਂ ਵਿੱਚ ਐਲਾਨ ਹੋ ਜਾਊਗਾ ਟਿਕਟ ਦਾ। ਮਹੀਨਾ ਪਿਆ ਜੀ, ਕਾਂਗਰਸ ਵਰਕਰ ਹੈਗਾ ਬਹੁਤ, ਕਾਂਗਰਸ ਵਰਕਰ ਬਹੁਤ ਜੋਸ਼ ਹੈ। ਕੋਈ ਇੱਦਾਂ ਨਹੀਂ, ਸਾਡੇ ਲਈ ਇਹ ਮਹੀਨਾ ਬਹੁਤ ਸਫੀਸ਼ੀਐਂਟ ਹੈ। ਇੱਕ ਮਹੀਨੇ 'ਚ ਸਾਡੇ ਕੋਲ ਟਾਈਮ ਹੀ ਟਾਈਮ ਹੈ ਜੀ, ਇੱਕ ਮਹੀਨੇ 'ਚ ਕਾਫੀ ਅਸੀਂ ਕਰ ਸਕਦੇ ਹਾਂ ਵਰਕਿੰਗ।
ਕੀ ਲੱਗਦਾ ਕਿਸ ਨੂੰ ਜਿਹੜੀ ਟਿਕਟ ਮਿਲੇਗੀ? ਗੱਲ ਕਰੀਏ ਤਾਂ ਸੰਜੇ ਤਲਵਾਰ ਜੀ ਵੀ ਲਾਈਨ ਦੇ ਵਿੱਚ ਨੇ, ਉੱਧਰੋਂ ਭਾਰਤ ਭੂਸ਼ਣ ਆਸ਼ੂ ਜੀ ਵੀ ਲਾਈਨ ਦੇ ਵਿੱਚ ਨੇ। ਕੱਲ੍ਹ ਵੀ ਗੱਲ ਚੱਲ ਰਹੀ ਹੈ ਕਿ ਕੋਟਲੀ ਜੀ ਸ਼ਾਇਦ ਬਿੱਟੂ ਜੀ ਦੇ ਅਗੇਂਸਟ ਲੜ ਸਕਦੇ ਨੇ। ਕਿਸ ਕਿਸ ਤਰ੍ਹਾਂ ਲੱਗਦਾ ਕਾਂਗਰਸ ਕੋਲ?
ਬਹੁਤ ਵਧੀਆ ਲੀਡਰ ਨੇ ਜੀ ਸਾਡੇ ਸਾਰੇ ਹੀ। ਇਹ ਸੰਜੇ ਤਲਵਾਰ ਜੀ ਨੇ, ਬਹੁਤ ਅੱਛੇ ਲੀਡਰ ਨੇ ਲੁਧਿਆਣੇ ਤੋਂ। ਆਸ਼ੂ ਜੀ ਨੇ, ਬੜੇ ਸੀਨੀਅਰ ਸਾਡੇ ਵਧੀਆ ਲੀਡਰ ਨੇ, ਮਤਲਬ ਨੇ ਮਿਨਿਸਟਰ ਵੀ ਰਹੇ ਨੇ। ਦੇਖੋ, ਪੰਜਾਬ ਸਰਕਾਰ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਉਦੋਂ ਉਹਨਾਂ ਨੇ। ਸੰਜੇ ਜੀ ਨੇ ਲੁਧਿਆਣਾ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਬਹੁਤ ਵਧੀਆ ਕੰਮ ਕਰ ਰਹੇ ਨੇ, ਇਹ ਵੀ ਨੇ। ਬਾਕੀ ਕਾਂਗਰਸ ਪਾਰਟੀ ਜਿਹਨੂੰ ਵੀ ਟਿਕਟ ਦੇਗੀ, ਜਿਹਨੂੰ ਵੀ ਲਿਆਏਗੀ, ਸਾਡੇ ਸਿਰ ਮੱਥੇ। ਅਸੀਂ ਕਾਂਗਰਸ ਵਰਕਰ ਦੇ ਅਸੀਂ ਜੋਸ਼ੋ ਖਰੋਸ਼ ਨਾਲ ਪੂਰਾ ਦੱਬ ਕੇ ਪਾਰਟੀ ਲਈ ਕੰਮ ਕਰਾਂਗੇ ਜੀ, ਜਿਹਨੂੰ ਵੀ ਟਿਕਟ ਦੇਗੀ।
ਕੀ ਲੱਗਦਾ, ਜਿਵੇਂ ਬਿੱਟੂ ਜੀ ਦਾ ਗੱਲ ਕਰੀਏ ਤਾਂ ਬਿੱਟੂ ਜੀ ਕਾਂਗਰਸ 'ਚ ਵਧੀਆ ਸੀਗਾ ਸਾਰੇ। ਸੰਜੇ ਜੀ ਉਸ ਵੇਲੇ ਵੀ ਕਹਿ ਰਹੇ ਸੀ, ਮੈਂ ਇੰਟਰਵਿਊ ਕੀਤੀ ਸੀ ਕਿ ਸਾਡੇ ਤਾਂ ਬਿੱਟੂ ਜੀ ਅਨਾਉਂਸ ਹੋਣਗੇ, ਲੇਕਿਨ ਬਿੱਟੂ ਜੀ ਬਾਗੀ ਹੋ ਕੇ ਜਿਹੜਾ ਬੀਜੇਪੀ ਤੋਂ ਟਿਕਟ ਲਿਆਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਬਿੱਟੂ ਜੀ ਨੂੰ ਸੋਚਣਾ ਚਾਹੀਦਾ ਨਾ। ਅਸੀਂ ਸਾਡੇ ਵੱਲੋਂ ਤਾਂ ਅਲਾਉਂਸ ਸੀ ਵੀ ਬਿੱਟੂ ਜੀ ਨੇ ਆਉਣਾ ਤੇ ਇਹ ਤਾਂ ਬਿੱਟੂ ਜੀ ਨੂੰ ਪਤਾ ਹੋਵੇ ਬਿੱਟੂ ਜੀ ਕੀ ਕਰ ਰਹੇ ਨੇ। ਮੈਂ ਤਾਂ ਬਿੱਟੂ ਜੀ ਦੇ, ਚਲੋ ਉਹਨਾਂ ਦੀ ਮਰਜ਼ੀ ਹੈ ਕੀ ਕਰ ਸਕਦੇ ਨੇ, ਵੀ ਉਹਨਾਂ ਨੇ ਕਿੱਧਰ ਜਾਣਾ ਵੀ ਪਾਰਟੀ ਲਈ। ਮੇਰੇ ਖਿਆਲ ਪਿੱਛੇ ਪ੍ਰਚਾਰ ਕਰਦੇ ਨੇ, ਮੇਰੀ ਬੜੀ ਇੱਜ਼ਤ ਹੋ ਰਹੀ ਜੀ ਬੀਜੇਪੀ 'ਚ ਮੈਂ ਗਿਆ ਮੈਂ, ਔਰ ਇੱਜ਼ਤ ਤਾਂ ਇੱਥੇ ਵੀ ਬੜੀ ਸੀ, ਸਾਰੇ ਕਰਦੇ ਸੀ। ਜਾਂ ਪਿੱਛੇ ਧਰਨਾ ਲੱਗਾ ਸੀ ਕਾਰਪੋਰੇਸ਼ਨ ਦਾ, ਹੋਰ ਵੀ ਸਾਰੇ ਵਰਕਰ ਦੇਖੋ ਕਿੰਨਾ ਵਰਕਰਾਂ ਦਾ ਲੁਧਿਆਣੇ ਦੇ ਕਾਂਗਰਸ ਦੇ ਵਰਕਰ ਦਾ ਉਹਨਾਂ ਦੇ ਨਾਲ ਇਕੱਠ ਹੋਇਆ ਸੀ। ਉਸ ਤੋਂ ਬਾਅਦ ਕਹਿ ਰਹੇ ਇੱਜ਼ਤ, ਇੱਜ਼ਤ ਪਾਰਟੀ ਕੋਈ ਵੀ ਮਾੜੀ ਨਹੀਂ ਹੁੰਦੀ, ਮੈਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹੂੰਗਾ, ਸਾਰੀਆਂ ਪਾਰਟੀਆਂ ਚੰਗੀਆਂ ਹੁੰਦੀਆਂ, ਉਹਦੇ ਵਿੱਚ ਬੰਦੇ ਹੀ ਮਾੜੇ ਹੁੰਦੇ ਨੇ, ਬੰਦੇ ਹੀ ਧੋਖੇਬਾਜ਼ ਹੁੰਦੇ ਨੇ ਜਿਹੜੇ ਇੱਧਰ ਉੱਧਰ ਜਾਂਦੇ ਨੇ ਜਾਂ ਕਰਦੇ ਨੇ। ਇਹ ਤਾਂ ਹੁਣ ਉਹਨਾਂ ਦੀ ਸੋਚ ਉਹਨਾਂ ਨਾਲ ਹੈ ਜੀ, ਉਹਨਾਂ ਦਾ ਆਪਾਂ ਕਾਹਦੀ ਗੱਲ ਕਰਨੀ ਹੈ, ਛੱਡੋ। ਸਾਡਾ ਜਿਹੜਾ ਆਊਗਾ ਲੀਡਰ, ਜਿਹੜਾ ਹੁਣ ਚੁਣ ਕੇ ਆਊਗਾ, ਅਸੀਂ ਤਾਂ ਉਹਦੀ ਦੇਖਾਂਗੇ ਹੁਣ ਕੀ ਕਰਨਾ।
ਜੇ ਬਿੱਟੂ ਜੀ ਦੀ ਗੱਲ ਕਰੀਏ, ਪਰਸੋਂ ਵੀ ਉਹਨਾਂ ਨੇ ਇੰਟਰਵਿਊ 'ਚ ਕਿਹਾ ਕਿ ਕਾਂਗਰਸ ਨੂੰ ਤਾਂ ਜਿਹੜਾ ਕੈਂਡੀਡੇਟ ਹੀ ਨਹੀਂ ਮਿਲ ਰਿਹਾ, ਜੇ ਚਾਹੀਦਾ ਤਾਂ ਅਸੀਂ ਭੇਜ ਦਿੰਦੇ ਇੱਕ ਅੱਧਾ ਜੇ ਲੋੜ ਹੈ।
ਸਾਨੂੰ ਲੋੜ ਨਹੀਂ ਜੀ, ਕਾਂਗਰਸ ਕੋਲ ਬਹੁਤ ਵਰਕਰ ਹੈ, ਬਹੁਤ ਕੈਂਡੀਡੇਟ ਨੇ ਆ ਰਹੇ, ਉਹ ਆਪ ਕਾਂਗਰਸ ਚੋਂ ਗਏ ਨੇ, ਉਹਨਾਂ ਨੇ ਸਾਨੂੰ ਕੀ ਦੇਣਾ? ਉਹ ਤਾਂ ਆਪ ਇੱਧਰੋਂ ਕਾਂਗਰਸ ਚੋਂ ਉੱਧਰ ਗਏ ਨੇ। ਕਾਂਗਰਸ ਕੋਲ ਬੜੀ ਕਿਰਪਾ ਹੈ, ਬੜੇ ਕਾਂਗਰਸ ਦੇ ਕੈਂਡੀਡੇਟ ਹੈਗੇ ਨੇ। ਇੱਕ ਅੱਧੇ ਦਿਨ ਚ ਅਨਾਊਂਸ, ਕਾਂਗਰਸ ਪਾਰਟੀ ਹਮੇਸ਼ਾ ਥੋੜ੍ਹਾ ਲੇਟ ਕਰਦੀ, ਸੋਚ ਸਮਝ ਕੇ ਕਰਦੀ ਹੈ। ਮੈਂ ਕਹਿੰਦਾ ਸ਼ਾਇਦ ਇਹਦੇ 'ਚ ਵੀ ਕੋਈ ਭਲਾ ਹੀ ਹੁੰਦਾ, ਇਹਨਾਂ ਦਾ ਵੀ ਨਾਲੇ ਪਤਾ ਲੱਗ ਗਿਆ ਵੀ ਇੱਧਰ ਉੱਧਰ ਜਾਣ ਦਾ, ਸਗੋਂ ਚੰਗਾ ਹੀ ਹੋਇਆ। ਤੇ ਜੇ ਇਹਨਾਂ ਨੂੰ ਲਾਉਣ ਦਿੰਦੇ, ਜੇ ਬਾਅਦ 'ਚ ਜਾਂਦੇ ਤੇ ਤਾਂ ਵੀ ਮਾੜੀ ਗੱਲ ਸੀ। ਬਹੁਤ ਵਧੀਆ ਹੋਇਆ ਜੀ, ਬਹੁਤ ਚੰਗਾ ਕਰਦੀ, ਪਰ ਉਹ ਕਹਿੰਦੇ ਨਾ ਉਹ ਪਰਮਾਤਮਾ ਵਾਹਿਗੁਰੂ ਜੋ ਕਰਦਾ ਚੰਗਾ ਹੀ ਕਰਦਾ, ਸਭ ਭਲਾ ਹੀ ਕਰਦਾ, ਔਰ ਜਲਦੀ ਐਲਾਨ ਹੋ ਜਾਏਗਾ ਜੀ।
ਕੀ ਲੱਗਦਾ ਹੈ, ਕਮੀ ਵੀ ਹੈਗੀ ਹੈ ਕਿ ਕਾਂਗਰਸ ਵਰਕਰਾਂ 'ਚ ਨਿਰਾਸ਼ਾ ਵੀ ਹੈਗੀ ਕਿ ਬਿੱਟੂ ਜੀ ਉਧਰ ਚਲੇ ਗਏ ਜਾਂਦੇ?
ਨਿਰਾਸ਼ਾ ਦੇਖੋ ਜੀ, ਜਦੋਂ ਕੋਈ ਘਰ ਦਾ ਮੈਂਬਰ ਹੁੰਦਾ ਹੈ, ਜੋ ਛੱਡਦਾ ਹੈ ਜਾਂ ਜਾਂਦਾ, ਹੁੰਦੀ ਹੈ ਨਿਰਾਸ਼ਾ, ਪਰ ਇੰਨੀ ਨਿਰਾਸ਼ਾ ਨਹੀਂ, ਉਹ ਨਿਰਾਸ਼ਾ ਦੇ ਨਾਲ ਉਹ ਨਿਰਾਸ਼ਾ ਅੰਦਰੋਂ ਇਹਨਾਂ ਪ੍ਰਤੀ ਵੀ ਸੀ ਨਿਰਾਸ਼ਾ ਬੜੀ, ਕਿਉਂਕਿ ਇਹਨਾਂ ਨੂੰ ਫੋਨ ਨਾ ਚੁੱਕਣ ਦੀ ਆਦਤ ਹੈ। ਇਹ ਪਬਲਿਕ ਨੂੰ ਵੀ ਪਤਾ ਹੈ, ਇਹ ਲੋਕਾਂ ਨੂੰ ਵੀ ਪਤਾ ਹੈ, ਸਾਡੇ ਵਰਕਰ ਵੀ ਪਰੇਸ਼ਾਨ ਸੀ ਇਸ ਗੱਲੋਂ। ਵਰਕਰ ਗੱਲ ਜਦੋਂ ਘਰ ਦਾ ਕੋਈ ਮੈਂਬਰ ਹੁੰਦਾ ਨਾ, ਉਹ ਕਹਿੰਦਾ ਨਹੀਂ, ਕਹਿੰਦੇ ਨਾ ਘਰ ਦਾ ਕੋਈ ਬੱਚਾ ਜਾਂ ਆਪਣਾ ਬੱਚਾ, ਕੋਈ ਚਾਰ ਬੱਚਿਆਂ 'ਚੋਂ ਇੱਕ ਬੱਚਾ ਨਿਕੰਮਾ ਨਿਕਲ ਆਉਂਦਾ ਨਾ, ਤਾਂ ਉਹਨੂੰ ਸੰਭਾਲਣਾ ਪੈਂਦਾ। ਤੇ ਇਹ ਉਹ ਉਹਨਾਂ ਦੇ ਵਿੱਚੋਂ ਸੀ ਵੀ ਜੋ ਫੋਨ ਨਹੀਂ ਚੱਕਦੇ ਸੀ ਜਾਂ ਗੱਲਾਂ ਕਰਨ ਦੀ, ਅੱਜ ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ ਸੀ, ਹੱਥ ਜੋੜਨ ਦੀ ਥਾਂ 'ਤੇ ਲੱਤਾਂ ਫੜ ਲੈਂਦੇ ਸੀ। ਤੇ ਕਹਿਣ ਦਾ ਮਤਲਬ ਚਲੋ ਇਹ ਚੱਲਦਾ ਰਹਿੰਦਾ, ਸਾਨੂੰ ਉਹਨਾਂ ਦੇ ਜਾਣ ਨਾਲ ਕੋਈ ਫਰਕ ਨਹੀਂ। ਸਾਡੇ ਕੋਲ ਕੈਂਡੀਡੇਟ ਵੀ ਹੈ, ਸਾਡੇ ਕੋਲ ਵਰਕਰ ਵੀ ਹੈ, ਸਾਡੇ ਕਿਸੇ ਵਰਕਰ 'ਚ ਨਿਰਾਸ਼ਾ ਨਹੀਂ। ਜੋਸ਼ ਖਰੋਸ਼ ਨਾਲ ਪੂਰਾ ਇਲੈਕਸ਼ਨ ਲੜਾਂਗੇ, ਡਟ ਕੇ ਲੜਾਂਗੇ।
ਹਲੇ ਵੀ ਇਲਜ਼ਾਮ ਲਾ ਰਹੇ ਲੋਕਾਂ, ਚਰਚਾ ਕਿ ਹਲੇ ਵੀ ਉਹ ਬਿੱਟੂ ਜੀ ਫੋਨ ਨਹੀਂ ਚੱਕਦੇ ਪਏ।
ਉਹ ਤਾਂ ਹੁਣ ਉਹ ਜਾਣਨ ਜੀ, ਲੋਕੀ ਜਾਣਨ, ਲੋਕੀ ਵੀ ਇਹ ਪਬਲਿਕ ਹੈ ਜੀ। ਗਾਣਾ ਆਇਆ ਸੀ ਰਜੇਸ਼ ਖੰਨੇ ਦਾ, "ये ਪਬਲਿਕ ਹੈ, ਇਹ ਸਭ ਜਾਣਤੀ ਹੈ।" ਪਬਲਿਕ ਬਹੁਤ ਸਿਆਣੀ ਹੈ ਜੀ, ਸਭ ਕੁਝ ਜਾਣਦੀ ਪਬਲਿਕ, ਬਹੁਤ ਸਿਆਣੀ ਹੈ।
ਸੋ 1 ਜੂਨ ਨੂੰ ਜਿਹੜੇ ਇਲੈਕਸ਼ਨ ਜਿਹੜੇ ਸ਼ੁਰੂ ਹੋ ਜਾਣਗੇ ਤੇ ਕਿਸ ਤਰ੍ਹਾਂ ਦੇਖਦੇ ਹੋ, ਕੀ ਰਣਨੀਤੀ ਰਹੇਗੀ?
ਮੈਂ ਕਿਹਾ ਜੀ ਬਿਲਕੁਲ, ਜਿਹੜਾ ਵੀ ਕੈਂਡੀਡੇਟ ਕਾਂਗਰਸ ਦੇਗੀ ਉਹਨੂੰ ਜੋਰੋ ਜੋਸ਼ ਖਰੋਸ਼ ਨਾਲ ਪੂਰੇ ਜਿਤਾਵਾਂਗੇ, ਦੱਬ ਕੇ ਵੋਟਾਂ ਪਵਾਵਾਂਗੇ, ਦੱਬ ਕੇ ਜਾਵਾਂਗੇ, ਲੋਕੀ ਵੀ ਪਾਣਗੇ, ਕਿਉਂਕਿ ਲੋਕਾਂ ਦੇ ਹਰ ਤਰ੍ਹਾਂ ਦੇ ਭਕਾਵੇ ਤੋਂ, ਪਾਰਟੀਬਾਜ਼ੀ ਤੋਂ ਅਲੱਗ ਪਾਰਟੀਆਂ, ਦੂਜੀਆਂ ਪਾਰਟੀਆਂ ਤੋਂ ਸਭ ਤੋਂ ਪਰੇਸ਼ਾਨ ਆ ਚੁੱਕੀ ਹੈ। ਲੋਕਾਂ ਨੂੰ ਪਤਾ ਲੱਗਾ ਵੀ ਕੰਮ ਕਾਂਗਰਸ ਨੇ ਹੀ ਕਰਨਾ ਹਰ ਚੀਜ਼ ਦਾ। ਕਾਂਗਰਸ ਦੇ ਜਿਹੜਾ ਸਾਡਾ ਕੈਂਡੀਡੇਟ ਆਉਂਦਾ ਉਹਨੂੰ ਜਿਤਾਵਾਂਗੇ ਜੀ ਦੱਬ ਕੇ ਵੋਟਾਂ ਨੂੰ।
ਜੇ ਗੱਲ ਕਰੀਏ ਆਮ ਆਦਮੀ ਪਾਰਟੀ ਤੋਂ ਵੀ ਪੱਪੀ ਪਰਾਸ਼ਰ ਜੀ ਮੌਜੂਦ ਨੇ ਤੇ ਅਕਾਲੀ ਦਲ ਦੀ ਗੱਲ ਕਰੀਏ ਤੇ ਢਿੱਲੋਂ ਸਾਹਿਬ ਨੂੰ ਵੀ ਜਿਹੜੀ ਟਿਕਟ ਅਨਾਉਂਸ ਕੀਤੀ ਹੈ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਵੱਡੇ ਆਗੂ ਨੇ ਤੇ ਕਾਂਗਰਸ ਤੋਂ ਹਲੇ ਤੱਕ ਵੀ ਕੋਈ ਵੀ ਉਮੀਦਵਾਰ ਨਹੀਂ ਆਇਆ? ਲੱਗਦਾ ਸਟਰੋਂਗ ਚਿਹਰਾ ਕੋਈ ਨਾ ਕੋਈ ਆਉਣਾ, ਜਾਂ ਜੇ ਗੱਲ ਕਰੀਏ ਤਾਂ ਬਾਹਰੋਂ ਵੀ ਜੇ ਆ ਸਕਦਾ ਕਿ ਨਹੀਂ?
ਮੈਂ ਤੁਹਾਨੂੰ ਦੱਸਾਂ, ਜਿਹੜਾ ਵੀ ਆਏਗਾ ਤਕੜਾ ਚਿਹਰਾ, ਕਾਂਗਰਸ ਦੇ ਵਿੱਚ ਕੋਈ ਛੋਟਾ ਚਿਹਰਾ ਹੈ ਹੀ ਨਹੀਂ। ਸੰਜੇ ਜੀ ਨੇ ਬਹੁਤ ਵੱਡਾ ਚਿਹਰਾ, ਆਸ਼ੂ ਜੀ ਨੇ ਬਹੁਤ ਵੱਡਾ ਚਿਹਰਾ, ਜੇ ਕੋਈ ਬਾਹਰੋਂ ਵੀ ਲੀਡਰਸ਼ਿਪ ਆਉਂਦੀ ਹੈ, ਨਾਲ ਆਉਂਦੀ ਹੈ, ਕੋਈ ਤਕੜਾ, ਸਾਰੇ ਕਾਂਗਰਸ ਦੇ ਵਿੱਚ ਬਹੁਤ ਵੱਡੇ ਚਿਹਰੇ ਨੇ। ਕਾਂਗਰਸ ਕੋਈ ਛੋਟੀ ਪਾਰਟੀ ਨਹੀਂ, 100 ਕੁਛ ਸਾਲ, 25, 5 ਸਾਲ, 10 ਸਾਲ ਪੁਰਾਣੀ ਪਾਰਟੀ, 100 ਸਾਲ ਪਲੱਸ ਪਾਰਟੀ ਹੈ, ਕੋਈ ਛੋਟੀ ਪਾਰਟੀ ਨਹੀਂ ਹੈਗੀ ਇਹ। ਇਹਦੇ ਵਿੱਚ ਬਹੁਤ ਵੱਡੇ ਵੱਡੇ ਚਿਹਰੇ ਨੇ, ਬਹੁਤ ਕੁਛ ਹੈ, ਕੋਈ ਉਹ ਨਹੀਂ ਹੈਗਾ ਵੀ ਛੋਟੀ ਪਾਰਟੀ ਹੈ। ਸਾਨੂੰ ਕਿਸੇ ਹੋਰ ਪਾਰਟੀਆਂ ਦੀ ਡਰਨ ਦੀ ਲੋੜ ਨਹੀਂ, ਅਕਾਲੀ ਦਲ ਦੇ ਜਾਂ ਆਪ ਦੇ, ਸਾਨੂੰ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ ਜੀ। ਸਾਡਾ ਆਪਣਾ ਵਰਕਰ ਦੇ ਵਿੱਚ ਜੋਸ਼ ਹੈ, ਅਸੀਂ ਦੱਬ ਕੇ ਕਾਂਗਰਸ ਦੇ ਕੈਂਡੀਡੇਟ ਨੂੰ ਦੱਬ ਕੇ ਵੋਟਾਂ ਪਾ ਕੇ ਦੱਬ ਕੇ ਜਿਤਾਵਾਂਗੇ ਜੀ।
ਲਾਸਟ ਕੁਐਸਚਨ, ਭਗਵੰਤ ਮਾਨ ਜੀ ਕਹਿੰਦੇ 13-0 ਤੋਂ ਸਾਰੇ ਸਾਫ਼ ਕਰ ਦੇਣੇ।
ਉਹ ਤਾਂ ਜੀ 1 ਜੂਨ ਨੂੰ ਵੋਟਾਂ ਪੈਣੀਆਂ, 4 ਜੂਨ ਨੂੰ ਪਤਾ ਲੱਗ ਹੀ ਜਾਏਗਾ ਵੀ 13-0 ਹੁੰਦਾ ਜਾਂ ਕਿਹੜਾ ਜ਼ੀਰੋ ਹੁੰਦਾ, ਉਹ ਲੱਗ ਹੀ ਜਾਏਗਾ ਜੀ ਪਤਾ।
Thank you.
ਇੰਨਾ ਹੀ ਕਹਾਂਗਾ ਜੀ, ਮਿਹਰਬਾਨੀ ਸਰ, ਬਹੁਤ ਬਹੁਤ ਸ਼ੁਕਰੀਆ।
ਨਾਲ ਗੱਲਬਾਤ ਕੀਤੀ ਹੈ, ਵਰਕਰਾਂ ਦੇ ਵਿੱਚ ਜਿਹੜਾ ਜੋਸ਼ ਵੀ ਦੇਖਣ ਨੂੰ ਮਿਲਿਆ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵੀ ਕੋਈ ਵੀ ਕੈਂਡੀਡੇਟ ਛੋਟਾ ਨਹੀਂ ਹੈ, ਜਿਹੜਾ ਵੀ ਕੈਂਡੀਡੇਟ ਆਏਗਾ ਅਸੀਂ ਉਸ ਦੀ ਸਪੋਰਟ ਕਰਾਂਗੇ ਤੇ ਜਿਹੜਾ ਕਾਂਗਰਸ ਨੂੰ ਇੱਥੋਂ ਦੀ ਜਿਤਾਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।